ਮਹਾਰਾਜ ਚਰਨਾਂ ਦੇ ਵਿੱਚ ਖੂਨ ਵਗ ਰਿਹਾ ਹੈ। ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ, ਐਸੀ ਹਾਲਤ। ਸਤਿਗੁਰੂ ਹੁਣ ਤੇ ਆਨੰਦਪੁਰ ਵੀ ਜਾਂਦਾ ਰਿਹਾ, ਦੁਸ਼ਮਣਾਂ ਕਬਜ਼ਾ ਕਰ ਲਿਆ ਹੋਣਾ। ਤੇ ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਸਿਰ ਢੱਕੋ ਜੀ। ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ, ਉਹਨਾਂ ਕੰਧਾਂ ਤੇ ਉਹਨਾਂ ਦੀਵਾਰਾਂ ਤੇ ਦੁਸ਼ਮਣ ਨੇ ਕਬਜ਼ਾ ਕਰ ਲਿਆ ਹੋਣਾ, ਪਰ ਜਿਹੜਾ ਆਨੰਦਪੁਰ ਮੇਰੇ ਹਿਰਦੇ ਵਿੱਚ ਵਸਿਆ ਅੱਜ ਵੀ ਉਸੇ ਤਰ੍ਹਾਂ ਆਨੰਦ ਵਿੱਚ ਹੈ, ਉਹਨੂੰ ਕੋਈ ਫਰਕ ਨਹੀਂ ਪਿਆ।
ਸਤਿ ਸ੍ਰੀ ਅਕਾਲ।
ਬਸ ਉਹ ਆਨੰਦ ਕਲਗੀਧਰ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਵੀ ਬਖਸ਼ਿਆ। ਉਹ ਆਨੰਦ ਵੇਖੋ, ਪਾਣੀ ਵਿੱਚ ਸਭ ਕੁਝ ਰੁੜ ਗਿਆ, ਡੁੱਬ ਗਿਆ। ਛੇ ਛੇ ਦਸ ਦਸ ਪੰਜ ਪੰਜ ਮੱਝਾਂ ਜਿਹੜੀ ਢਾਈ ਢਾਈ ਲੱਖ ਦੀ ਇੱਕ ਆਉਂਦੀ ਹੈ, ਕਿੰਨੇ ਲੱਖਾਂ ਦਾ ਨੁਕਸਾਨ ਹੋ ਗਿਆ। ਉਹੀ ਤੇ ਰੋਟੀ ਪਾਣੀ, ਫਿਰ ਵੀ ਚੜ੍ਹਦੀ ਕਲਾ 'ਚ। ਮੈਂ ਕਹਿੰਦਾ ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ, ਤੂੰ ਆਪ ਇਹ ਆਪਣੇ ਤਨ ਤੇ ਹੰਢਾ ਕੇ ਆਪਣੇ ਸਿੱਖਾਂ ਨੂੰ ਇਸ ਯੋਗ ਬਣਾ ਦਿੱਤਾ। ਤੇ ਧੰਨ ਗੁਰੂ ਕਲਗੀਧਰ ਮਹਾਰਾਜ ਫਿਰ ਕਹਿਣ ਲੱਗੇ, ਦਇਆ ਸਿੰਘਾ, ਅਸੀਂ ਅੱਜ ਵੀ ਚੜ੍ਹਦੀ ਕਲਾ ਵਿੱਚ ਹੈ। ਉਹ ਚੜ੍ਹਦੀ ਕਲਾ ਵਾਲਾ ਬਚਨ ਜਿਹੜਾ ਨਾ ਸਿੱਖਾਂ ਨੇ ਆਪਣੀ ਰਸਨਾ ਤੇ ਪੱਕਾ ਕਰ ਲਿਆ।